ਜਿਗਰਾਉਂਡ ਦੇ ਵਿੱਚ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਕੁਝਨ ਪਛਾਤੇ ਵਿਅਕਤੀਆਂ ਦੇ ਵੱਲੋਂ ਪਹਿਲਾਂ ਕੁੱਟਮਾਰ ਕੀਤੀ ਗਈ ਫਿਰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਹ ਵੀ ਦੱਸਦੀ ਐ এসএসসি ਜਿਗਰਾਉਂਡ ਦੇ ਦਫ਼ਤਰ ਦੇ ਕੁਝ ਦੂਰੀ ਤੇ ਹੀ ਇਹ ਘਟਨਾ ਵਾਪਰੀ ਹੈ। ਹਲਕੀ ਗੋਲੀਆਂ ਮਾਰ ਕੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਅਕਫਖ ਟੀਮਾਂ ਦਾ ਗਠਨ ਕਰ ਜਲਦ ਫੜਨ ਦੀ ਗੱਲ ਵੀ ਕਹੀ ਜਾ ਰਹੀ ਹੈ। ਸੋ ਕਬੱਡੀ ਖਿਡਾਰੀ ਤੇਜਪਾਲ ਦੀ ਉਮਰ 25 ਸਾਲ ਦੱਸੀ ਜਾ ਰਹੀ ਹੈ। ਤਾਈ ਕੋਲ ਦੇ ਨਾਲ ਸਾਥੀ ਵੀ ਹੈ ਜੋ ਜ਼ਖਮੀ ਹੋਇਆ ਹਾਲਾਂਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ। ਹਰੀ ਸਿੰਘ ਰੋਡ ਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇੱਕ ਕਬੱਡੀ ਪਲੇਅਰ ਤੇਜਪਾਲ ਨਾਮ ਦੇ ਲੜਕੇ ਦੀ ਡੈਥ ਹੋਈ ਹੈ। ਉਹਦੇ ਵਿੱਚ ਪਤਾ ਲੱਗਾ ਸਰ ਇਹ ਕੌਣ ਸੀ ਔਰ ਕਿਉਂ ਗੋਲੀ ਚਲਾਈ ਗਈ? ਇਹ ਸਾਨੂੰ ਅਜ ਇਨਫਰਮੇਸ਼ਨ ਆਈ ਸੀ ਜੀ ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ ਇੱਕ ਤੇਜਪਾਲ ਤੇ ਇੱਕ ਹਨੀ ਰੂਮੀ ਇਹਨਾਂ ਦੀ ਫਾਈਟ ਹੋਈ। ਤੇ ਉਹਦੇ ਵਿੱਚ ਬੋਲੀ ਚਲੀ ਤੇ ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਪਰ ਉਥੇ ਡਿਕਲੇਅਰਡ ਬ੍ਰਾਡ ਡੈੱਡ ਹੋਇਆ ਤੇ ਇਹ ਤੇਜਪਾਲ ਸਨੋ ਫਰਗਬੀਰ ਹੈਗੇ ਨੇ ਇਹਨਾਂ ਦੀ ਉਮਰ ਉਕਰੀ 25 ਸਾਲ ਹੈ ਗਿੱਦੜਵਿੰਡੀ ਦੇ ਰਹਿਣ ਵਾਲੇ ਆ ਤੇ ਜਿਹੜੇ ਜਿਹੜਾ ਕੇਸ ਹੈ ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਿਆ ਵਰਕਆਊਟ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਐਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ ਉਹ ਹਨੀ ਰੂਮੀ ਤੇ ਕਾਲਾ ਰੂਮੀ ਆ ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ ਜਿਹੜਾ ਸਦਰਜਗਰਾਉਂ ਦਾ ਸਾਡਾ ਏਰੀਆ ਹੈਗਾ ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਤੇਜ਼ਤੀ ਹੈਗੀਆਂ ਨੇ ਐਕਿ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਭਜੇ ਹੈਗੇ ਸੋ ਆਪਾਂ ਟੀਮਾਂ ਲਗਾ ਦਿੱਤੀਆਂ ਇਹਨੂੰ ਜਲਦੀ ਅਸੀਂ ਫੜ ਲਾਂਗੇ ਤੇ ਜਿਤੋਂ ਤੱਕ ਇਹਨਾਂ ਦੀ ਮੋਟਿਵ ਦਾ ਸਵਾਲ ਹੈ ਉਹ ਇਹਨਾਂ ਦੀ ਆਪਸ ਦੀ ਪਰਸਨਲ ਰਿਵਲਰੀ ਹੈ ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ ਉਹ ਦੋ ਤਿੰਨ ਵਾਰ ਲੜੇ ਹੈਗੇ ਨੇ ਬਟ ਕੋਈ ਲੋਕਲ ਪੁਲਿਸ ਮੂਰੀ ਕੋਈ ਇਤਲਾ ਨਹੀਂ ਸੀ ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਨਰੀ ਤੌਰ ਤੇ ਹਜੇ ਇਹ ਹੀ ਆਇਆ ਕਿ ਇਹਨਾਂ ਦੀ ਪਰਸਨਲ ਲੈਵਲ ਸੀ ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਦਾ ਡੈਥ ਹੋਈ ਹੈ ਸਰ ਇਹ ਹਣੀ ਰੂਮੀ ਹਣੀ ਦੋ ਪਰਸਨ ਸਾਹਮਣੇ ਆਏ ਆ ਜਿਵੇਂ ਸੁਣਨ ਚਾ ਰਿਹਾ ਕਿ 8 ਤੋਂ 10 ਜਨੇ ਸੀਗੇ ਨਹੀਂ ਨਹੀਂ ਜੀ ਇਹ ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ ਜਿਹਦੇ ਵਿੱਚ ਦੋ ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਹੋ ਨਹੀਂ ਹੈ ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ ਸੋ ਥਰਡ ਪਰਸਨ ਵੀ ਆਲਮੋਸਟ 25ਡ ਹੈ ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜਿਹੜੇ ਕੀ ਸਾਰੇ ਆਇਡੈਂਟੀਫਾਈ ਵੀ ਕਰ ਲਏ ਆ ਤੇ ਨਾਲ ਹੁਣ ਜਲਦੀ ਅਸੀਂ ਨੈਪ ਕਰ ਲਾਂਗੇ ਤੇ ਸਭ ਤੋਂ ਸਕਸੈਸ ਹੋ ਜਾਊਗਾ ਥੈਂਕ ਯੂ